ਮੇਰਾ ਨਾਮ ਮਹਿਲ ਸਿੰਘ ਤੇ ਕਿਹੜਾ ਪਿੰਡ ਹੈ ਭਗਵਾਨਪੁਰਾ ਕੀ ਹਾਲ ਸਭ ਆਪਰੇ ਜਿਹੜਾ ਆਪ ਸਾ ਬੱਚੇ ਟਵਾਲਾ ਲੈ ਕੇ ਆਏ ਇਥੇ ਮਹਾਰਾਜ ਦੇ ਦਰਸ਼ਨ ਕਰਨ ਕੰਮ ਤੇ ਇਥੇ ਆ ਜਦੋਂ ਆਪਸੇ ਜਾਂਦੇ ਜਾਂਦੇ ਆ ਉਹਨਾਂ ਦਾ ਇੱਕ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਹੀ ਇਥੇ ਆਏ ਤੇ ਇਥੇ ਬਹੁਤ ਮਾੜੀ ਘਟਨਾ ਹੋਈਏ ਬੱਚੇ ਇੱਕ ਦੇ ਸਾਡਾ ਪੋਤਰਾ ਹੈ ਮੇਰਾ ਲੱਗਦਾ ਤੇ ਇੱਕ ਲਾਗੋ ਗਾਂਢੋ ਮੇਰੇ ਹੋਏ ਤੇ ਬੱਚਾ 14 ਸਾਲ ਦਾ ਉਮਰ ਦਾ ਜਿਹੜਾ ਬੱਚਾ ਛੋਟਾ ਤੇ ਦੁੱਧ ਦੀ 3 ਸਾਲ ਦੀ ਉਮਰ ਹੋਣੀ ਹੈ ਇਹ ਘਟਨਾ ਹੋ ਗਈ ਇਹਨਾਂ ਬਹੁ ਮਾਰੀ ਕਰ ਜਾਂਦੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾਰਾ ਕੀਤਾ ਪਰ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਤੇ ਕਿੱਦਾਂ ਹੋਈ ਕਿੱਦਾਂ ਘਟਨਾ ਤੇ ਉਦਾਂ ਵੀ ਇਹ ਟਰਾਲੇ ਦੇ ਜਾਂਦੇ ਸੀ ਤੇ ਮਗਰੋਂ ਟਰਾਲਾ ਆਂਦੇ ਵਜ੍ਹਾ ਜਾ ਕੇ ਤੇ ਉਹ ਟਰੈਕਟਰ ਆਏ ਬੰਦੇ ਬਦਲ ਕੇ ਹਸਾਉਣਾ ਦੂਜੇ ਬੰਦੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਾਨ ਹੋ ਗਿਆ ਟਰਾਲੇ ਦਾ ਨਿਸ਼ਾਨ ਹੋਇਆ ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ ਤੁਹਾਨੂੰ ਕਿੰਨੇ ਇਨਫੋਰਮੇਸ਼ਨ ਮਿਲੀ ਸਾਨੂੰ ਭੂਲ ਕੇ ਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਇਹੀ ਫਿਰ ਉਥੋਂ ਭੱਜੇ ਤਾਂ 12 ਵਜੇ ਸਾਨੂੰ ਪਤਾ ਲੱਗਾ ਦੇ ਇਥੇ ਹੋਰ ਗੱਡੀਆਂ ਲਿਖੀਆਂ ਨੇ ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ ਉਹ ਵਿਚੋਂ ਉਹਨਾਂ ਨੂੰ ਸੱਟਾਂ ਲੱਗੀਆਂ ਮੁੰਡਿਆਂ ਨੂੰ ਉਹਨਾਂ ਦੀ ਇਲਾਜ ਕਿੱਥੇ ਜਾਵੇ ਉਹ ਇੱਥੇ ਪਹਿਲਾਂ ਡੀ ਐਮ ਸੀ ਖਣੀ ਕਰਾਏ ਤੇ ਹੁਣ ਉਥੋਂ ਸ਼ਹਿਰ ਲੈ ਗਏ ਅੰਮ੍ਰਿਤਸਰ ਨੂੰ ਲੈ ਗਏ ਫਿਰ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ ਤੇ ਹੁਣ ਕੀ ਮੰਗ ਰਹੇ ਤੁਸੀਂ ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ ਜੋ ਮਹਾਰਾਜ ਹੈ ਮਾੜਾ ਗਰੀਬ ਬੰਦੇ ਆ ਦੇ ਮੇਰਾ ਕੋਈ ਨੁਕਸਾਨ ਹੋਣਾ ਚਾਹੀਦਾ ਅੱਛਾ ਸ਼ਾਹ ਨਾਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਯੋਗੀ ਇਹਨ ਥੋੜੀ ਚਹੀਦੀ ਸੀ ਕੋਲ ਮੈਨੂੰ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਗੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਤਾਂ ਜਿਸ ਦੇ ਉੱਤੇ ਮੈਂ ਤੇ ਮੇਰਾ ਸਾਥੀ ਕਰਮਚਾਰੀ ਕੁਮਕਸ ਸਿੰਘ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਡੈਨ ਟਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਅਸ਼ੀਦੀ ਜੋੜ ਮੇਲਾ ਫਟਕੜ ਸਾਹ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਹਦੇ ਵਿੱਚੋਂ 4-5 ਚਾਰ ਕ ਵਿਅਕਤੀ ਜਿਹੜੇ ਨਿਰਮਲ ਹਸਪਤਾਲੋਂ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗਵਿੰਦਗੜ ਲੈ ਕੇ ਆਏ ਸੀ ਜਿੱਥੇ ਉਹਨੂੰ ਡਾਕਟਰ ਨੇ ਮਿਤ ਕਰਾਰ ਦਿੱਤਾ ਉਸ ਤੋਂ ਬਾਅਦ ਅਰਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ ਇਹਨੂੰ ਕੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਭਗਵਾਨਪੋਰਾ ਥਾਣਾ ਪੀਖੀ ਪਿੰਡ ਜਿਹੜਾ ਤਰਤੰਦੇ ਰਹਿਣ ਵਾਲੇ ਆ ਕਿੰਨੇ ਜਣੇ ਦੀ ਟੋਟਲ ਡੈਥ ਹੈ ਟੋਟਲ ਦੋ ਬੰਦਿਆਂ ਦੀ ਡੈਥ ਹੋਈ ਹੈ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਸਾਲ ਆ ਤੇ ਅਪਤਾਪ ਸਿੰਘ ਜੀ ਦੀ ਉਮਰ 35 ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨ ਕਾਰਵਾਈ ਕਿੰਨੇ ਬੰਦੇ ਜ਼ਖਮੀ ਆਏ ਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਡਾਕਟਰੀ ਨੇ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਮੇਰਾ ਨਾਮ ਮਹਿਤ ਸਿੰਘ ਤੇ ਕਿਹੜੇ ਪਿੰਡ ਹੈ ਭਗਵਾਨਪੁਰਾ ਵੀ ਹਾਲਸੋ ਵਾਪਰੇ ਜਿਹੜਾ ਸਾਹ ਬੱਚੇ ਟਵਾਲਾ ਲਿਕੇ ਆਏ ਇਥੇ ਮਹਾਰਾਜ ਦੇ ਦਰਸ਼ਨ ਕਰ ਕੰਮੀ ਤੇ ਇਥੇ ਆ ਜਦੋਂ ਆਪਸੇ ਜਾਂਦੇ ਜਾਂਦੇ ਆ ਉਹਨਾਂ ਦਾ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਹੀ ਇਥੇ ਆਏ ਤੇ ਇਥੇ ਬਹੁਤ ਮਾੜੀ ਘਟਨਾ ਹੋਈਏ ਬੱਚੇ ਇੱਕ ਦੇ ਸਾਡਾ ਪੋਤਰਾ ਹੈ ਮੇਰਾ ਲੱਗਦਾ ਤੇ ਇੱਕ ਲਾਗੋ ਗਾਂਢੋ ਮੇਰੇ ਹੋਏ ਤੇ ਬੱਚਾ 14 ਸਾਲ ਦਾ ਵੱਡਾ ਜਿਹੜਾ ਬੱਚਾ ਛੋਟਾ ਤੇ ਦੁੱਧ ਦੀ 3 ਸਾਲ ਦੀ ਉਮਰ ਹੋਣੀ ਹੈ ਤੇ ਘਟਨਾ ਹੋ ਗਈ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਮਹਾਰਾਜ ਦੇ ਮਾਰਾ ਕੀਤਾ ਪਰ ਇਹਨਾਂ ਦਾ ਘਟਨਾ ਕੋ ਹਾਲ ਹੋਣਾ ਚਾਹੀਦਾ ਕਿ ਕਿਦਾਂ ਹੋਈ ਕਿਦਾਂ ਘਟਨਾ ਤੇ ਉਹਦਾ ਵੀ ਟਰਾਲੇ ਦੇ ਜਾਂਦੇ ਸੀ ਤੇ ਮਗਰੋਂ ਟਰਾਲਾ ਆਂਦੇ ਵਜ੍ਹਾ ਜਾ ਗਏ ਤੇ ਉਹ ਟਰੈਕਟਰ ਦਾ ਇਹ ਬੰਦੇ ਬਦਲ ਕੇ ਹਸਾਉਣਾ ਦੂਜੇ ਬੰਦੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਾਨ ਹੋ ਗਿਆ ਟਰਾਲੇ ਦਾ ਨਿਸ਼ਾਨ ਹੋਇਆ ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ ਤੁਹਾਨੂੰ ਕਿੰਨੀ ਇਨਫੋਰਮੇਸ਼ਨ ਮਿਲੀ ਸਾਨੂੰ ਭੂਲ ਕੇ ਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤਾਂ 12 ਵਜੇ ਸੰਪਤਾ ਲੱਗਾ ਦੇ ਇੱਕ ਹੋਰ ਗੱਡੀਆਂ ਲਿਖੀਆਂ ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ ਉਹ ਵਿਚੋਂ ਉਹਨਾਂ ਨੂੰ ਸਟਾ ਲੱਗੀਆਂ ਮੁੰਡਿਆਂ ਨੂੰ ਉਹਨਾਂ ਦੀ ਇਲਾਜ ਕਿੱਥੇ ਜਾਉਂਦੇ ਉਹ ਇੱਥੇ ਪਹਿਲਾਂ ਡੀ ਐਮ ਸੀ ਖਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਗਏ ਅੰਮ੍ਰਿਤਸਰ ਨੂੰ ਲੈ ਗਏ ਤੇ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ ਤੇ ਹੁਣ ਕੀ ਮੰਗ ਕਰਦੇ ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ ਜੋ ਮਹਾਰਾਜ ਹੈ ਮਾੜਾ ਗਰੀਬ ਬੰਦੇ ਆ ਤੇ ਇਹਨਾਂ ਦਾ ਕੋਈ ਨੁਕਸਾਨ ਹੋਣਾ ਚਾਹੀਦਾ ਅੱਛਾ ਸ਼ਾਹ ਨਾਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਯੋਗੀ ਇਹਨਾਂ ਦੀ ਥੋੜੀ ਚਹੀਦੀ ਸੀ ਕੋਲ ਮੈਨੂੰ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਗੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਤਾਂ ਜਿਸ ਦੇ ਉੱਤੇ ਮੈਂ ਤੇ ਮੇਰਾ ਸਾਥੀ ਕਰਮਚਾਰੀ ਕੁਮਕਸ ਸਿੰਘ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਡੈਨ ਟਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਅਸ਼ੀਦੀ ਜੋੜ ਮੇਲਾ ਫਟਕੜ ਸਾਹ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਹਦੇ ਵਿੱਚੋਂ 4-5 ਚਾਰ ਕ ਵਿਅਕਤੀ ਜਿਹੜੇ ਨਿਰਮਲ ਹਸਪਤਾਲੋਂ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗਵਿੰਦਗੜ ਲੈ ਕੇ ਆਏ ਸੀ ਜਿੱਥੇ ਉਹਨੂੰ ਡਾਕਟਰ ਨੇ ਮਿਤ ਕਰਾਰ ਦਿੱਤਾ ਉਸ ਤੋਂ ਬਾਅਦ ਅਰਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਭਗਵਾਨਪੋਰਾ ਥਾਣਾ ਪੀਖੀ ਪਿੰਡ ਜਿਹੜਾ ਤਰਤੰਦੇ ਰਹਿਣ ਵਾਲੇ ਆ ਕਿੰਨੇ ਜਣੇ ਦੀ ਟੋਟਲ ਡੈਥ ਹੈ ਟੋਟਲ ਦੋ ਬੰਦਿਆਂ ਦੀ ਡੈਥ ਹੋਈ ਹੈ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਸਾਲ ਆ ਤੇ ਅਪਤਾਪ ਸਿੰਘ ਜੀ ਦੀ ਉਮਰ 35 ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨ ਕਾਰਵਾਈ ਕਿੰਨੇ ਬੰਦੇ ਜ਼ਖਮੀ ਆਏ ਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਡਾਕਟਰੀ ਨੇ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ